ਮੈਂ ਮੈਂ ਤੂੰ ਹੀ ਪਾਣਾ ਨਹੀਂ ਨਹੀਂ ਲੋੜ ਹੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਗੁਲਾਮੀ ਵਾਲਾ ਗੁਲਾਮ ਪੱਤਰਾਂ ਤੇ ਭਾਊ ਸਰਵਨ ਦੇ ਘਰੋਂ ਤੁਹਾਨੂੰ ਜਾਨਵਰ ਜਿਹੜੇ ਵਿਖਾਉਣ ਲੱਗੇ ਆ। ਇੱਕ ਸੂਈ ਸਵਾਈ ਮੈਂਹ ਬੜੇ ਵੱਡੇ ਢਾਂਚੇ ਦੀ, ਤੇ ਉਹ ਝੋਟੀ ਦਾ ਤਾਂ ਕੋਈ ਓੜਾ ਬੰਨਾ ਨਹੀਂ, ਤਿਆਰ ਆ ਸੂਣ ਨੂੰ, ਕਿੰਨੇ ਦਿਨ ਲੈਂਦੀ ਆ। ਤੇ ਇੱਕ ਸੱਜਣੋ ਐਤਕੀ ਭਾਊ ਹਰੀ ਵਹਿੜ ਵੀ ਲਿਆਏ ਲੱਭ ਕੇ, ਕੀ ਕਹਿਣੇ। ਗਾਵਾਂ ਗੂਵਾਂ ਮਾਰੇ ਬਾਹਲੀ ਤਾਂ ਨਹੀਂ ਨਰਕ ਪਰਖ ਰੱਖੀ ਤੇ, ਪਰ ਇੱਕ ਹੀਰਾ ਖੀਰੀ ਵੱਛੀ ਸੂੰਦੀ ਆ ਸੱਜਣੋ। ਤੇ ਬਰੀਡ ਵਾਈਜ਼ ਲਾ ਲਿਓ, ਥਣ ਲੇਵੇ ਦੀ ਕੁਆਲਿਟੀ ਲਾ ਲਿਓ, ਚਲਦੀ ਵੱਛੀ ਨੂੰ ਜਦੋਂ ਚੈੱਕ ਕਰੋਗੇ ਤਾਂ ਤੁਸੀਂ ਗੈਸ ਦੁੱਧ ਦੁੱਧ ਦਾ ਆਪ ਹੀ ਲਾ ਲੈਣਾ ਵੀ ਕਿੰਨਾ ਕੁ ਕਰਮਾਂ ਵਾਲੀ ਦੁੱਧ ਪਾ ਜੂਗੀ। ਇਹਦਾ ਕੋਈ ਵੀ ਓੜਾ ਬੰਨਾ ਨਹੀਂ, ਕਿਉਂਕਿ ਕੱਦ ਕਾਠ, ਥਣ ਦੀ ਕੁਆਲਿਟੀ, ਸੀਲ ਸਾਊ, ਪ੍ਰਿੰਟ ਵਾਈਜ਼ ਹਰ ਪੱਖ ਤੋਂ ਸੌ ਦੀ ਸੌ। ਤੇ ਖੀਰੀ ਆ, ਹਜੇ ਗੱਲਾਂ ਬਾਤਾਂ ਹੋਈਆਂ, ਬਾਕੀ ਗਾਂ ਮੂੰਹ ਫੜਾ ਲੈਂਦੀ, ਤੁਹਾਨੂੰ ਪੱਟ ਕੇ ਵੀ ਵਿਖਾ ਦਿਆਂਗੇ ਸੱਜਣੋ। ਵੇਖੋ ਗਾਂ ਨੂੰ ਲੇਵਾ ਕਰਮਾਂ ਵਾਲੀ ਨੇ ਭਰ ਲਿਆ ਤੇ ਹੁਣ ਇਹਨੇ ਤਿਆਰੀ ਕੀਤੀ ਆ ਪਛਾਣ ਨੂੰ ਲੇਵਾ ਭਰਨ ਦੀ। ਤੇ ਇਹਦੇ ਥਣ ਦਾ ਸਾਈਜ਼ ਵੇਖੋ, ਮੁੱਠੀ ਨਾਲ ਚੋਣ ਵਾਲਾ, ਤੇ ਫੇਸ ਕੁਆਲਿਟੀ ਚੈੱਕ ਕਰ ਲਓ। ਆਜੋ ਗੱਬਣ ਝੋਟੀ ਤੋਂ ਆਪਾਂ ਸ਼ੁਰੂ ਕਰਾਂਗੇ ਤੇ ਫਿਰ ਸੂਈ ਮੈਂਹ ਥੱਲੇ ਕਿੰਨਾ ਦੁੱਧ ਆ, ਕੀ ਲੇਖਾ ਜੋਖਾ ਇਹਦਾ, ਇਹਦੀ ਵੀ ਜਾਣਕਾਰੀ ਭਾਊ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆਂ। ਗੁਲਾਮੀ ਵਾਲਾ ਗੁਲਾਮ ਪੱਤਰਾ ਨਗਰ ਦੇ ਵਿੱਚ ਭਾਊ ਸਰਵਣ ਕੋਲੇ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਮੇਰਾ ਦਾਤੇ ਦੀਆਂ, ਤੁਸੀਂ ਸੁਣਾਓ?
ਕਿਰਪਾ, ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ? ਆਪਣਾ ਐਡਰੈਸ ਭਾਊ ਜੀ
ਪਿੰਡ ਗੁਲਾਮ ਪੱਤਰਾ, ਜ਼ਿਲ੍ਹਾ ਫਿਰੋਜ਼ਪੁਰ।
ਤੇ ਮੋਬਾਈਲ ਨੰਬਰ ਜੀ?
ਬਾਹਠ ਅੱਠ ਬਿਆਲੀ ਇਕੱਤੀ ਛੇ ਅਠਾਸੀ,
ਬਾਹਠ ਅੱਠ ਬਿਆਲੀ ਤੇ ਇਕੱਤੀ ਛੇ ਅਠਾਸੀ, ਇਹਦੇ ਤੇ ਕੋਈ ਵੀ ਕਰੇ ਗੱਲਬਾਤ ਭਾਊ ਸਰਵਨ।
ਇਕੱਤੀ ਛੇ ਅਠਾਸੀ। ਹਾਂ, ਕੋਈ ਵੀ ਕਰੇ ਗੱਲਬਾਤ। ਹਾਂਜੀ,
ਤੇ ਕਿਵੇਂ ਸੈੱਟ ਆ ਨਾ?
ਬਿਲਕੁਲ ਓਕੇ।
ਚਾਹ ਚੂ ਪੀ ਲਈ?
ਪੀ ਲਾਂਗੇ ਚਾਹ ਬਾਅਦ ਚ, ਫੇਰ ਹੁਣ ਫੇਰ ਪੀ
ਅੱਛਾ, ਬਾਅਦ ਚ ਪੀਵੇਂਗਾ ਤੇ ਉਦੋਂ ਫੇਰ ਕੀ ਫਾਇਦਾ?
ਸੱਜਣਾ ਪਿਆਈਏ ਚਾਹ ਨਾ, ਅਤਾਵਲੇ ਬੈਠੇ ਆਪਣੇ ਭਰਾ।
ਅੱਛਾ, ਸੱਜਣਾ ਨੂੰ ਪਿਆਈ ਆ, ਠੀਕ ਆ।
ਹਾਂ,
ਤੇ ਭਾਊਆ ਝੋਟੀ ਸੂਆ ਕਿਹੜਾ?
ਦੂਜਾ ਵੀਰੇ।
ਦੂਜਾ ਸੂਆ ਸੂਗੀ ਕਰਮਾਂ ਵਾਲੀ ਹੈ।
ਹਾਂ, ਹੂੰ
ਤੇ ਪਹਿਲਣ ਕੱਟੀ ਨੇ ਕਿੰਨਾ ਦੁੱਧ ਪਾਇਆ?
ਪੰਦਰਾਂ ਕਿਲੋ।
ਪਹਿਲਣ ਕੱਟੀ ਨੇ ਪੰਦਰਾਂ ਕਿਲੋ ਦੁੱਧ ਪਾਇਆ।
ਹੂੰ
ਤੇ ਕੱਦ ਹੁਣ ਇਹਦਾ ਕੀ ਦੱਸੇਗਾ ਵੀ ਉਹ ਬੁਰਜੀਆਂ ਹੀ ਆ ਤੋਂ ਮੋਰੀਆਂ ਹੀ ਆ ਤੋਂ ਹਿਸਾਬ ਹਨਾ?
ਆ ਬੁਰਜੀਆਂ ਵੇਲਾ। ਹੂੰ
ਕਿਆ ਬਾਤ ਆ ਸੱਜਣੋ। ਤੇ ਭਾਊ ਜੀ ਦਿਨ ਕਿੰਨੇ ਲਊ?
ਦਿਨ ਪੰਜ ਛੱਤ ਲੈ ਜਾਏਗੀ।
ਮੰਨ ਲਾ ਵੀ ਤਿਆਰੀ ਆ, ਪੰਜਾਂ ਚਾਰਾਂ ਦਿਨਾਂ ਚ ਸੂਪੂਗੀ ਕਰਮਾਂ ਵਾਲੀ।
ਹਾਂ, ਫੁੱਟਬਾਲ ਵਰਗਾ ਲੇਵਾ ਹੀ।
ਤੇ ਥਣਾ ਵੱਲੋਂ ਭਾਰ ਮੈਂ ਕਹਿੰਦਾ ਯਾਰ ਗੱਲਾਂ ਹੀ ਪਰੇ ਆ, ਵਾਕਈ ਕੋਈ ਸ਼ੱਕ ਨਹੀਂ ਸੱਜਣੋ।
ਇਧਰ ਬੱਤੇ ਵੇਖ ਲਾ,
ਇਹੋ ਜਿਹੀਆਂ ਕੱਟੀਆਂ ਯਾਰ ਕਿਤੇ ਘਰ ਘਰ ਨਹੀਂ ਖੜੀਆਂ। ਆ ਵੇਖੋ ਦੂਜਾ ਸੂਆ ਤੇ ਥਣ ਜਿਹੜਾ ਇਹਨੂੰ ਲੱਗਾ ਨਾ ਉਹ ਇਹਨੂੰ ਹੀ ਲੱਗਾ। ਐ ਨਾ ਕਿ ਵੀ ਸਿਫਤ ਕਰਦੀ ਥੋੜੀ ਜਿਹੀ ਡਰਦੀ ਆ ਕੈਮਰੇ ਤੋਂ, ਜਿਹੜੇ ਕਾਰਨ ਮੂਦਦੀ ਪਈ ਆ, ਤੇ ਨਹੀਂ ਤਾਂ
ਡਰਦੀ ਨਹੀਂ।
ਲੈ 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 ਗਾਂ ਯਾਰ ਇਹ।
ਪੂਛ ਫੜ ਮਾੜੀ ਜੀ ਕਰਾਂ। ਵਾਕਿਆ ਹੀ ਹਨਾ, ਵਾਕਿਆ ਹੀ ਕੋਈ ਸ਼ੱਕ ਨਹੀਂ ਭਾਊ ਬੜੀ।
ਲੈ ਲੈ ਗਾਂ ਥੋੜਾ ਇਸ ਤਰ੍ਹਾਂ ਹੱਥ ਲਵਾਇਆ ਸੰਧੂ ਸਾਹਿਬ।
ਹਾਂ, ਬਾਕੀ ਭਾਊ ਸਾਂਭੀ ਬੜੀ ਕਿਸੇ ਨੇ, ਬੜਾ ਹਨਾ ਵਜੂਦ ਚੰਗਾ
ਮੈਂ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਐਡਾ ਐਡਾ ਜਾਨਵਰ ਸਾਂਭ ਕੇ ਆਪਾਂ ਨੂੰ ਦਿੰਦੇ ਆ ਯਾਰ, ਪੈਰੀਂ ਹੱਥ ਲਾਉਣ ਜੋਗਾ ਉਹਨਾਂ ਦੇ।
ਆਪਾਂ ਨੂੰ ਦਿੰਦੇ ਆ। ਤੇ ਥਣਾ ਲੋ ਟਿੱਪੀ ਦੇ ਭਾਰ ਲੋ ਗਰੰਟੀ ਵਾਲੀ, ਲਿਆ ਕੱਢ ਕੇ ਬਾਹਰ ਕਰਾ ਚੈੱਕ ਆਪਣੇ ਭੈਣਾਂ ਭਰਾਵਾਂ ਨੂੰ।
ਓਕੇ ਓਕੇ।
ਸੱਜਣੋ ਫੇਸ ਕੁਆਲਿਟੀ ਚੈੱਕ ਕਰਿਓ, ਐਡੀ ਜ਼ਿਆਦੇ ਜਾਨ ਵਾਲੀ ਤੇ ਇੰਨੇ ਲੇਵੇ ਭਾਂਡੇ ਵਾਲੀ ਕੱਟੀ ਕਿਤੇ ਭਾਗਾਂ ਨਾਲ ਮੱਥੇ ਲੱਗਦੀ ਆ ਤੇ ਬਾਹਲੀ ਜ਼ਿਆਦੇ ਸੁੰਦਰ ਆ। ਥਣ ਵੀ ਵੇਖਿਓ ਕਿੰਨਾ ਕੰਮ ਦਾ ਕਰਮ ਵਾਲੀ ਨੇ ਕੱਢਿਆ।
ਕੱਟੀ ਸੁੰਦਰ ਨਹੀਂ ਸੰਧੂ ਸਾਹਿਬ, ਦੁੱਧ ਵੀ ਸੁੰਦਰ ਹੈ।
ਹਾਂਜੀ, ਦੁੱਧ ਵੀ ਸੁੰਦਰ। ਐਤਕੀ ਫਿਰ ਕਿੰਨਾ ਦੁੱਧ ਚਵਾ ਦੂਗੀ?
ਅਗਲੇ ਦੇ ਸੇਵਾ ਤੇ ਡਿਪੈਂਡ ਹੈ, ਸੋਲਾਂ ਤੋਂ ਪਲੱਸ ਪਾਏਗੀ ਦੁੱਧ।
ਆ ਸਰੀਏ ਨਾ ਮਰਾਲੇ
ਮੈਂ ਕਰ ਲੈਣਾ
ਲੈ ਆ ਤੂੰ, ਕੋਈ ਨਹੀਂ ਇੱਥੇ ਹੀ ਤੋਰ ਲਾ ਧਿਆਨ ਨਾਲ, ਤੂੰ ਘਰੇ ਹੀ ਮੋੜੀ ਹੁਣ, ਗਾਂਹ ਨਾ ਲੈ ਕੇ ਜਾਈਂ ਬਾਹਰ। ਆ ਵੇਖਿਓ ਸੱਜਣੋ, ਥੋੜਾ ਟਰਾਲੀ ਖੜੀ ਆ ਬਾਹਰ ਸਰੀਆਂ ਵਾਲੀ, ਤੇ ਮੈਂ ਹਾਂ ਕਿਤੇ ਕਰਮਾਂ ਵਾਲਾ ਜਾਨਵਰ ਬਾਹਰ ਘਬਰਾ ਜੇ ਤੇ ਸਰੀਏ ਨਾ ਮਰਾਲੇ। ਲੈ ਚੱਲੋ, ਲੈ ਚੱਲੋ ਉੱਥੇ ਹੀ।
ਅੱਲਾ ਅਗਲਾ ਖਾਣ,
ਵਾਕਿਆ ਕੋਈ ਸ਼ੱਕ ਨਹੀਂ, ਨਹੀਂ ਕੋਈ ਸ਼ੱਕ ਨਹੀਂ ਇਹਦੇ 'ਚ, ਕੋਈ ਦੋ ਰਾਇ ਨਹੀਂ ਸੱਜਣੋ, ਕੋਈ ਹੈ ਨਹੀਂ ਵੀ ਇਹਦੀ ਸਪਲਾਈ ਆ, ਬਹੁਤ ਜ਼ਿਆਦਾ ਟੌਪ ਦੀ ਕੱਟੀ ਆ।
ਠੀਕ ਹੈ।
ਆਪ ਵੀ ਆ ਕੇ ਵੇਖੋਗੇ ਨਾ ਕੋਲੇ ਮਗਰ ਖੜ ਗਏ ਤੇ ਤੁਹਾਡੀ ਪਸੰਦ ਜਿਹੜੀ ਉਹ ਪਸੰਦ ਬਣ ਜੂਗੀ, ਕਿਉਂਕਿ ਇੰਨਾ ਜ਼ਿਆਦਾ ਜਾਨਦਾਰ ਤੇ ਇੰਨੇ ਲੇਵੇ ਭਾਂਡੇ ਵਾਲੀ ਕੱਟੀ ਯਾਰ ਕਿਤੇ ਕਰਮਾਂ ਵਾਲੀ ਵਿਰਲੀ ਨਿਕਲਦੀ ਆ। ਆ ਵੇਖੋ ਥੋੜੀ ਜਿਹੀ ਮੈਂ ਤੁਹਾਨੂੰ ਦੱਸਿਆ ਨਾ ਮੇਰੇ ਤੋਂ ਡਰਦੀ ਆ ਵਿਚਾਰੀ ਮੂਟੀ।
ਕੈਮਰੇ ਤੋਂ ਡਰਦੀ ਹੋਰ ਤਾਂ ਯਾਰ ਥੱਲੇ ਬਹਿ ਜਾ ਭਾਵੇਂ ਮੰਜਾ ਲਾ ਕੇ।
ਹਾਂ, ਕੱਦ ਬੜਾ ਸੱਜਣੋ, ਸਿੰਗ ਕੁਆਲਿਟੀ, ਲੇਵਾ ਭਾਂਡਾ, ਤੇ ਹਜੇ ਦਿਨ ਕੱਢਦੀ ਆ, ਤੇ ਜਦੋਂ ਤਿਆਰ ਹੋ ਕੇ ਸੂਈ ਨਾ ਤੇ ਅਮਰੀਕਨ ਗਾਲਾਂ ਲੇਵਾ ਲਾਊਗੀ, ਕੋਈ ਕਹਿਣ ਵਾਲੀ ਗੱਲ
ਸੰਧੂਆ ਆਪਾਂ ਹੀਰਿਆਂ ਦਾ ਵਪਾਰ ਕੀਤਾ, ਕੌਡੀਆਂ ਦਾ।
ਵਾਕਈ ਕੋਈ ਸ਼ੱਕ ਨਹੀਂ। ਪਸ਼ੂ ਭਾਊ ਹੀਰੇ ਕਹਿੰਦਾ ਲੈ ਕੇ ਆਈਦੇ ਆ, ਤੇ ਐਤਕੀ ਸੋਲਾਂ ਤੋਂ ਪਲੱਸ ਦਾ ਨਾ ਤੁਸੀਂ ਕਾਪੀ ਤੇ ਲਿਖ ਕੇ ਲੈ ਜਾਓ ਵੀ ਦੁੱਧ ਇਹ ਕਰਮਾਂ ਵਾਲੀ ਦਿਓਗੀ, ਕੋਈ ਕਹਿਣ ਵਾਲੀ ਗੱਲ ਨਹੀਂ। ਤੇ ਭਾਊ ਜੀ ਇਹਦਾ ਰੇਟ,
ਰੇਟ ਇਹਦਾ ਇੱਕ ਸੱਤਰ
ਇਹਦਾ ਜਿਹੜਾ ਮੁੱਲ ਕਰਾਂਗੇ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ।
ਸੱਤਰ ਹਜ਼ਾਰ।
ਵੇਖੋ ਸੱਜਣੋ, ਮੁੱਲ ਤਾਂ ਸੱਜਣੋ ਫਿਰ ਭਰਨਾ ਪਊਗਾ ਜੇ ਹੀਰੇ ਘਰੇ ਬੰਨਣੇ ਆ ਨਾ, ਕਿਉਂਕਿ ਜਿਹੜੇ ਸੱਜਣ ਨੇ ਵੀ ਸਾਂਭੀ ਕੀਤੀ ਆ ਤੇ ਉਹ ਉਹਨੇ ਵੀ ਅਸਕਰ ਕੁਛ ਵਟਿਆ ਯਾਰ, ਭਾਵੇਂ ਹੀ ਟੱਪ ਲਿਓ ਹਨਾ ਭਾਊ।
ਲੈ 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 ਉਹਨੇ ਵੀ ਰੁਪਈਏ ਲਏ ਯਾਰ। ਲੈ ਆ ਯਾਰ ਯਾਰ ਥੱਲੇ ਬਹਿ ਲੈ, ਉਹ ਗੱਲ ਹੈ ਨੀ ਯਾਰ, ਗਾਂ ਹੈ ਗਾਂ ਹੈ ਗਾਂ।
ਨਹੀਂ ਵਾ ਵਾਕਿਆ ਹੀ ਹਨਾ,
ਆਪਾਂ ਯਾਰ ਮੈਂ ਹੀ ਉਹ ਲੈਣੀ ਸੰਧੂਆ
ਨਹੀਂ ਵਾਕਿਆ ਉੱਤੋਂ ਦੋ ਫੁੱਟ ਚੌੜੀ ਆ।
ਢਾਈ ਹਾਂ
ਹਾਂ, ਸਵਾ ਦੋ, ਦੋ ਸਵਾ ਦੋ ਖੁੱਲੀ, ਇੱਕ ਲੱਖ ਤੇ ਸੱਤਰ ਹਜ਼ਾਰ, ਤੇ ਬਾਕੀ ਜਿਹੜਾ ਜਿੱਥੇ ਸੌਦਾ ਹੋ ਗਿਆ ਦੇ ਦੇ।
ਸੱਤਰ ਹਜ਼ਾਰ ਜਿੱਥੇ ਪਟਾਕੇ ਪੈ ਕੇ ਪਾ ਦਿਆਂ। ਪਰ ਇੱਕ ਗੱਲ ਮੈਂ ਇਹਦੀ ਨੋਟ ਕਰ ਲੈਣ ਸੱਜਣ, ਠੀਕ ਹੈ।
ਓਕੇ ਰਿਪੋਰਟ ਆ। ਹਾਂਜੀ
ਰੇਟ ਸੁਣ ਕੇ ਆਖਣਗੇ ਬਾਈ ਜ਼ਿਆਦਾ, ਕਈ ਕਈ ਲਿਖਦੇ ਆ ਸੱਜਣ ਵੀ ਭਾਊ ਦਾ ਰੇਟ ਜ਼ਿਆਦਾ ਹੁੰਦਾ।
ਹਾਂ,
ਸੌ ਵੀਡੀਓ ਕੱਢ ਲਈ ਲੋਕਾਂ ਦੀ ਤੇ ਆਪਣੇ ਵਾਲਾ ਰੇਟ ਨਹੀਂ ਹੋਵੇ, ਲੱਭਣਾ ਹੀ ਨਹੀਂ।
ਪਰ ਇਹੋ ਜਿਹੀ ਝੋਟੀ ਨਹੀਂ ਲੱਭਣੀ। ਹਾਂ, ਪਸ਼ੂ ਵੀ ਨਹੀਂ ਲੱਭਣਾ, ਨਹੀਂ ਲੱਭਦਾ, ਕੋਈ ਸ਼ੱਕ ਨਹੀਂ।
ਹਾਂ,
ਹੀਰਾ ਕੱਟੀ ਆ ਯਾਰ, ਬਹੁਤ ਜ਼ਿਆਦਾ ਚੰਗੀ ਆ। ਸੱਜਣੋ, ਐ ਜੀ ਕਰਦਾ ਵੀ ਕੈਮਰਾ ਨਾ ਇਸੇ ਕੱਟੀ ਤੇ ਰੱਖੀਏ, ਕਿਉਂਕਿ ਆ ਹਾਂ ਕਰਖਾਂ ਉਧਰ ਨੂੰ ਅੱਗੋਂ ਵੀ ਵਿਖਾ ਦਈਏ।
ਉਹਨਾਂ ਹੀ ਲੇਵਾ ਪਛਾਂ ਤੇ ਉਹਨਾਂ ਸੂਤ ਕਢਾ ਦੇਣੀ ਕਰਮਾਂ।
ਧੱਕੇ ਮਾਰਨ ਵਾਲੀ ਗੱਲ ਹੀ ਆ, ਏਡੀ ਮਿੱਠੀ ਆ ਹਨਾ।
ਅਬ ਸੀਲ ਬੜੀ ਆ, ਸਾਊ ਬੜੀ ਆ।
ਵਾ ਵਾਕਿਆ
ਇਹਨੂੰ ਆਂਦੇ ਆ ਗਾਂ, ਝੋਟੀ ਨਹੀਂ ਗਾਂ ਬਾਈ।
ਨਹੀਂ, ਕੋਈ ਸ਼ੱਕ ਨਹੀਂ ਯਾਰ, ਵਾਕਿਆ ਹੀ।
ਐ ਨੂੰ ਮੁੜ ਜਾ। ਲਓ ਜੀ,
ਆ ਜਾ ਪੁੱਤ, ਆ ਜਾ, ਇੱਥੇ ਰੋਕ ਹੁਣ। ਇਹ ਆ ਵੇਖੋ ਸੱਜਣੋ, ਇਹ ਆ ਵੇਖੋ, ਕਿਆ ਬਾਤ।
ਕੱਲਾ ਕਾਲਾ ਥਣ ਫਲੀਆਂ ਵਰਗਾ,
ਬਾਹਲੀ ਡਰਦੀ ਆ ਹਨਾ, ਸੁਭਾਅ ਬਾਹਲੇ ਨਰਮ ਦੀ ਆ ਤੇ ਸਿੰਗ ਵੇਖ ਕਿੱਡਾ, ਕਿਆ ਬਾਤ।
ਨਰਮ ਨਰਮ ਨਰਮ।
ਬੰਨ੍ਹ ਪਾਉ ਯਾਰ, ਨਾ ਡਰਾਈਏ ਵਿਚਾਰੀ ਨੂੰ।
ਇਹ ਯਾਰ ਉਸ ਰੱਬ ਦੇ ਸਦਕੇ ਜਾਈਏ ਜਿਹੜਾ ਇੰਨੀਆਂ ਇੰਨੀਆਂ ਸੋਹਣੀਆਂ ਤਸਵੀਰਾਂ ਕਰਦਾ।
ਹਾਂ ਵਾਕਿਆ ਹੀ, ਕੋਈ ਸ਼ੱਕ ਨਹੀਂ। ਵੇਖੋ ਸੱਜਣੋ, ਟੌਪ ਦੀ ਝੋਟੀ ਵਿਖਾਤੀ ਆ ਤੁਹਾਨੂੰ ਗੁਲਾਮੀ ਵਾਲੇ ਦੇ ਵਿੱਚ। ਕੋ
ਇੱਕ ਸੰਧੂ ਆਪਾਂ ਧੋਖਾ ਨਹੀਂ ਕਰਨਾ ਚਾਹੀਦਾ ਬਿਲਕੁਲ ਨਹੀਂ।
ਹਾਂ ਵਾਕਿਆ ਹੀ
ਠੀਕ ਹੈ, ਜੋ ਹੈਗਾ ਉਹ ਸੱਚ
ਇੱਕ ਸੱਤਰ ਚੋਂ ਮਾਨਤਾਨ ਕਰਾਂਗੇ ਜਿੱਥੇ ਗੱਲਬਾਤ ਬਣ ਗਈ।
ਕਰ ਦਿਆਂਗੇ। ਬਣ ਗਈ।
ਤੇ ਆਹ ਸੂਈ ਮੈਂਹ ਦਾ ਕੀ ਲੇਖਾ ਜੋਖਾ
ਇਹ ਸੂਈ ਮੈਂਹ ਦਾ ਲੇਖਾ ਜੋਖਾ ਦੁੱਧ ਸੋਲਾਂ ਕਿਲੋ।
ਹੁਣ?
ਹਾਂ, ਐਡਾ ਕੱਦ ਵੇਖ, ਮੋਢੇ ਤੇ ਆਉਂਦੀ।
ਐਡਾ ਕੱਦ ਹਨਾ ਇਹਦਾ, ਵਾਕਿਆ ਹੀ ਯਾਰ, ਕੋਈ ਸ਼ੱਕ ਨਹੀਂ ਹਨਾ, ਬੜਾ ਵੱਡਾ ਕੱਦ ਕਾਠ ਆ।
ਹੂੰ,
ਦੁੱਧ ਸੋਲਾਂ ਕਿਲੋ
ਉਹ ਚੀਜ਼ ਹੈ ਨਹੀਂ, ਪੂਛਲ ਝੱਡੀ ਵੀ ਨਹੀਂ।
ਹੁਣ, ਸੋਲਾਂ ਕਿਲੋ ਦੁੱਧ।
ਸੋਲਾਂ ਕਿਲੋ ਕੰਡੇ ਵਾਲਾ ਯਾਰ, ਧਾਰ ਵੀ ਨਾ ਮਾਰੇ। ਮੇਰੇ ਕੋਲ ਆਉਂਦਾ ਕੋਈ ਧਾਰ ਮਾਰਨ? ਪੰਜ ਚਾਰ ਮਹੀਂ ਭੇਜੀਆਂ ਹੁਣੇ ਹੁਣੇ ਨਵਾਂ ਵਪਾਰ ਜਦੋਂ।
ਤੇ ਸੂਈ ਕਿੰਨੇ ਚਿਰ ਦੀ ਆ?
ਇੱਕ ਮਹੀਨੇ ਦੀ।
ਇੱਕ ਮਹੀਨੇ ਦੀ ਸੂਈ। ਬੱਚਾ ਕੱਟਾ ਕਿ ਕੱਟੀ?
ਕੱਟਾ।
ਕੱਢ ਬਾਹਰ ਇਹਨੂੰ। ਸੂਆ ਕਿਹੜਾ?
ਸੂਆ ਦੂਜਾ, ਕੋਈ ਤੀਜਾ ਮੰਨੇ, ਪਰ ਮਾਲਕਾਂ ਨੇ ਦੂਜਾ ਦੱਸਿਆ, ਆਪਾਂ ਤੀਜਾ ਮੰਨਦੇ।
ਠੀਕ ਆ, ਤੀਜਾ ਮੰਨਦੇ ਆ।
ਠੀਕ ਹੈ,
ਮਗਰ ਕੱਟਾ, ਸੋਲਾਂ ਕਿਲੋ ਦੁੱਧ ਤੇ ਕੰਡੇ ਵਾਲਾ, ਤੇ ਢਾਂਚਾ ਢੁੰਚਾ ਦਾ ਦੀ ਮੇਰਾ ਹੀ ਆ, ਬੋਤੇ ਜਿੱਡੀ ਆ ਸੱਜਣੋ, ਨੋਟ ਕਰ ਲਓ।
ਕੰਡੇ ਵਾਲਾ,
ਬੜਾ ਵੱਡਾ ਕੱਦ ਕਾਠ ਆ ਕੱਟੀ ਦਾ
ਧਾਰ ਕਰ ਨਹੀਂ ਜਾਂਦੀਆਂ।
ਵਾਕਿਆ ਹੀ। ਤੇ ਪਰ ਐ ਐਵੇਂ ਥੋੜਾ ਜਿਹਾ ਲੇਵਾ ਹਨਾ, ਇਹਦੀ ਬਣਤਰ ਉਹੋ ਜੀ ਆ।
ਬਣਤਰ ਨਹੀਂ ਬਾਈ, ਜਦੋਂ ਪਸਮੀ ਨਾ ਕੱਲਾ ਕੱਲਾ ਥਣ ਮੁੱਠੀ ਵਾਲਾ ਐਨ ਖੇਡਦੇ ਕਿ ਜਿਵੇਂ ਪੀੜੀ ਦੇ ਪਾਵੇ ਹੁੰਦੇ ਆ।
ਹਾਂ ਪੱਕੀ ਗਾ। ਚੱਲ ਬੰਨ ਦੇ ਫਿਰ।
ਦਵਾਈ ਆਂਦੀ ਮੈਨੂੰ ਲੱਗੀ, ਹੋਰ ਨਹੀਂ ਕਿਸੇ ਨੂੰ।
ਠੀਕ ਆ, ਨਹੀਂ ਠੀਕ ਆ, ਦੁੱਧ ਵੀ ਸੋਲਾਂ ਕਿਲੋ ਬਹੁਤ ਆ।
ਸੋਲਾਂ ਦਾ ਸਤਾਰਾਂ ਹੋਵੇਗਾ, ਮੈਂ ਸੋਲਾਂ ਤਾਂ ਦੱਸਿਆ, ਅਗਲਾ ਧਾਰਾ ਮਾਰਦੇ ਵੀ ਨਾ ਆਵੇ, ਮੈਂ ਮੰਗਾ ਲੇ।
ਹਾਂ ਓਕੇ, ਨਹੀਂ ਠੀਕ ਆ ਯਾਰ।
ਠੀਕ ਹੈ, ਤੇ ਜੇ ਸੋਲਾਂ ਕਿਲੋ ਦੁੱਧ ਹੋਇਆ ਤੇ ਮੈਂ ਰੱਖ ਲੈਣੇ, ਤੇ ਹਾਥੀ ਆਪਣਾ ਉੱਥੇ ਰੱਖ ਦੇ, ਠੀਕ ਹੈ।
ਠੀਕ ਆ।
ਤੇ ਜੇ ਸੋਲਾਂ ਨਾ ਦੁੱਧ ਹੋਵੇ ਤੇ ਕ- ਵਾਪਸੀ ਚੜਾ ਦੇ ਮੈਂ ਤੇ ਵਾਪਸ ਭੇਜ ਦੇ, ਪੈਸੇ ਉਹਨਾਂ ਦੇ ਖਾਤੇ 'ਚ।
ਓਕੇ, ਗਰੰਟੀ ਵਾਲੀ ਆ।
ਗਰੰਟੀ।
ਬਾਕੀ ਐਡੀ ਮੈਂ ਦੁੱਧ
ਯਾਰ ਐਡੀ ਐਡੀ ਮੈਂ ਤਿਆਰ ਕਰਨੀ ਸੌਖੀ ਹੈ, ਬਰੀਡ ਤੇ ਲੋਕੀ ਕੰਮ ਕਰਦੇ ਆ।
ਵਾਕਈ ਬਾਹਲਾ ਢਾਂਚਾ ਵੱਡਾ ਮੈਂ ਦਾ, ਕੱਦ ਬਹੁਤ ਆ।
ਹਾਂ,
ਤੇ ਇਹਦਾ ਰੇਟ ਫਿਰ?
ਇਹਦਾ ਰੇਟ ਇੱਕ ਵੀਹ
ਮੁੱਲ ਕਰਦੇ ਆ ਇੱਕ ਲੱਖ ਤੇ ਵੀਹ ਹਜ਼ਾਰ, ਉਹਦੇ ਚੋਂ ਪਿਆਰ ਮੁਹੱਬਤ।
ਵੀਹ ਹਜ਼ਾਰ ਕਰ ਦਾਂਗੇ।
ਠੀਕ ਆ। ਮਗਰ ਕੱਟਾ।
ਉਹ ਸੱਜਣਾ ਮੈਂ ਨਹੀਂ ਇੰਨਾ ਦੁੱਧ ਦਿੰਦੀਆਂ।
ਮਹੀਨਾ ਤਾਂ ਲੱਗ ਜਾਂਦਾ ਮੈਂ ਨੂੰ ਦੁੱਧ ਤੇ ਆਉਂਦੀ ਨੂੰ, ਸੋਲਾਂ ਕਿਲੋ ਦੁੱਧ ਆ।
ਹਾਂ, ਦੁੱਧ ਇਹਨੂੰ ਅਠਾਰਾਂ ਵੀ ਕਰ ਜਾਂਦੀ ਯਾਰ ਇਹ।
ਅੱਛਾ, ਠੀਕ ਆ, ਬਾਹਲੀ ਚੰਗੀ ਮੈਂ ਆ ਫਿਰ।
ਹਾਂ, ਸੀਲ ਬਣੀ ਹੈ ਯਾਰ ਇਹ ਵੀ ਤਾਂ। ਆਪਣੀਆਂ ਗਾਵਾਂ ਆਉਂਦੀਆਂ, ਮੱਝਾਂ ਨਹੀਂ ਆਉਂਦੀਆਂ।
ਨਹੀਂ, ਵਾਕਈ ਚੰਗੀ ਆ ਹਨਾ,
ਹੂੰ, ਬੜੀ ਚੰਗੀ ਯਾਰ, ਸਾਈ ਸੂਈ ਵੇਖ,
ਬਹੁਤ ਚੰਗੀ ਆ। ਤੇ ਹੁਣ ਆ ਜਾਈਏ ਆਪਾਂ ਗਊ ਤੇ। ਗਊ ਐਂ ਦੱਸ ਵੀ ਖੀਰੀ ਆ ਨਾ?
ਖੀਰੀ ਖੀਰੀ ਪੱਕੀ ਖੀਰੀ।
ਪੱਕੀ ਖੀਰੀ ਹੈ। ਓਕੇ। ਤੇ ਇਹ ਕਿਹੜੇ ਟੀਕੇ ਟੂਕੇ ਦੀ ਪੁੱਛਿਆ ਉਹਨਾਂ ਤੋਂ ਕਿ ਨਹੀਂ ਪੁੱਛਿਆ?
ਫੋਨ ਲਾ ਕੇ ਪੁੱਛੀ ਯਾਰ, ਉਹਨਾਂ ਨੇ ਬੰਦੇ ਨੇ ਸੀਮਨ ਦੱਸਿਆ।
ਚਲੋ ਜਿਹੜਾ ਸੱਜਣ ਲਊਗਾ ਉਹਨੂੰ ਪੁੱਛ ਕੇ ਦੱਸ ਦਿਆਂਗੇ ਵੀ ਇਹ ਚੰਗੇ ਟੀਕੇ ਦੀ ਆ, ਕਿਉਂਕਿ ਇਹ ਦੱਸ
ਹਾਂ, ਇਹ ਆਪ ਚੰਗੇ ਟੀਕੇ ਦੀ ਚਾਲੀ ਸੋਲਾਂ ਜ਼ੀਰੋ ਬੱਤੀ ਟੀਕਾ ਲੱਗਾ ਇਹਨੂੰ।
ਚਾਲੀ ਸੋਲਾਂ ਬੱਤੀ ਉਹਦੇ ਤੋਂ ਗੱਭਣ।
ਹਾਂ, ਉਹਦੇ ਤੋਂ ਕੰਮ ਹੈ।
ਤੇ ਦਿਨ ਕਿੰਨੇ ਪਏ ਇਹਦੇ ਤਰੀਕ ਵਾਈਜ਼?
ਇਹਦੇ ਦਸ ਦਿਨ ਬਾਕੀ ਬਾਈ।
ਹਜੇ ਦਸ ਦਿਨ ਪਏ ਆ।
ਹਾਂ,
ਕਿਆ ਬਾਤ ਆ,
ਠੀਕ ਹੈ।
ਕਿਆ ਬਾਤ ਆ ਸੱਜਣੋ, ਜੇ ਕਿਤੇ ਟੌਪ ਦੀ ਗਾਂ ਲੱਭਣ ਦੇ ਚਾਹਵਾਨ ਸੀ ਨਾ ਤਾਂ ਜ਼ਰੂਰ ਫੋਨ ਚੱਕ ਕੇ ਤੇ ਘੰਟੀ ਕਰ ਲਿਆ ਜੋ, ਕੋਈ ਸ਼ੱਕ ਹੀ ਨਹੀਂ ਰਿਹਾ ਇਦੂ ਗਾਂ।
ਵੱਛੀ ਦੇ
ਤੋਰ ਕਰਾ ਦਈਏ ਚੱਕ, ਬਾਹਲੀਆਂ ਗੱਲਾਂ ਨਾ ਕਰੀਏ।
ਕੱਢ ਦੇ ਮਾਰ ਨਾ।
ਖੋਲ ਲਾ ਖੋਲ ਲਾ ਸੱਜਣੋ, ਖੀਰੀ ਐਡੀ ਵਹਿੜ ਕੀਤੀ ਕਿਸੇ ਨੇ, ਪੂਰਾ ਜ਼ੋਰ ਮਾਰਿਆ ਵੇਖਿਓ। ਤੇ ਰੁੱਤ ਜਿਹੜੀ ਆ ਗਈ ਨਾ ਹੁਣ, ਗੈਸ ਦੁੱਧ ਦਾ ਤੁਸੀਂ ਲਾ ਲਿਓ ਆਪੇ ਹੀ, ਤੇ ਭਾਊ ਤੋਂ ਲਵਾ ਲਿਓ ਜਾਂ ਤਾਂ। ਭਾਊ ਤੇਰਾ ਆਈਡੀਆ ਕੋਈ ਗਾਂ ਕਿੰਨਾ ਦੁੱਧ ਪਾ ਦੂਗੀ
ਛੱਬੀ ਕਿਲੋ ਦੁੱਧ ਪਾਏਗੀ ਵੀਰ।
ਹਨਾ?
ਹਾਂ, ਜਿਹੜੇ ਗਾਂ ਦੇ ਕੀੜੇ ਆ ਨਾ, ਜਿਹੜੇ ਗਾਂ ਦੇ ਕੀੜੇ ਉਹਨਾਂ ਨੂੰ ਪਤਾ ਹੋਏਗਾ, ਦੂਜੇ ਨੂੰ ਨਹੀਂ।
ਇਹ ਹੋ ਸਕਦਾ ਤੀਹ ਵੀ ਪਾ ਦੇ, ਰੁੱਤ ਐਡੀ ਚੰਗੀ। ਹਾਂ
ਸੁਨਿਆਰੇ ਨੂੰ ਪਤਾ ਹੁੰਦਾ ਸੋਨੇ ਦਾ।
ਵਾਕਿਆ ਹੀ ਕੋਈ ਸ਼ੱਕ ਨਹੀਂ ਤੇਰੀ ਗੱਲ 'ਚ, ਵਾਕਿਆ ਸੋਨਾ।
ਠੀਕ ਹੈ,
ਚੱਲ ਪੁੱਤ ਚੱਲ,
ਆ ਜਾ।
ਬੜੀ ਵਹਿੜ ਲਿਆਇਆ ਭਾਊ ਲੱਭ ਕੇ ਸੱਜਣੋ, ਕੋਈ ਸ਼ੱਕ ਨਹੀਂ।
ਪਹਿਲੀ ਵਾਰ ਲਈ ਵੀਰੀ।
ਠੀਕ ਆ, ਪਹਿਲੀ ਵਹਿੜ ਕਹਿੰਦਾ ਲਈ ਆ, ਓਕੇ ਰਿਪੋਰਟ ਜਮਾਂ ਹੀ, ਕੀ ਕਹਿਣੇ। ਤੇ ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ।
ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਤੇ ਬਾਕੀ ਮੌਕੇ ਤੇ ਪੜਾਕੇ,
ਹਾਂ, ਮੌਕੇ ਤੇ ਕਰ ਦਿਆਂਗੇ ਮਾਨ ਪੜਾਕੇ ਪਾ ਦਿਆਂਗੇ। ਵੱਛੀ ਨੂੰ ਵੇਖ ਕੇ ਮੁੱਲ ਲਾਵੇ ਅਗਲਾ,
ਕੋਈ ਸ਼ੱਕ ਨਹੀਂ ਆ।
ਐ ਨਾ ਕਹੇ।
ਕੋਈ ਸ਼ੱਕ ਹੀ ਨਹੀਂ। ਇਹਦਾ ਵੈਸੇ ਕੋਈ ਮੁੱਲ ਹੈ ਨਹੀਂ, ਹਨਾ?
ਨਹੀਂ ਮੁੱਲ। ਅਜੇ ਤਾਂ ਦਸਾਂ ਦਿਨਾਂ ਦੀ ਕੱਚੀ ਹੈ ਵੈੜ।
ਇਹਦਾ ਕੋਈ ਮੁੱਲ ਨਹੀਂ ਹਜੇ, ਇਹਦਾ ਪਤਾ ਨਹੀਂ ਕਿੱਧਰ ਨੂੰ ਗੇਮ ਜਾਣੀ ਉਹ।
ਠੀਕ ਹੈ। ਕਿੱਧਰ ਨੂੰ ਗੇਮ ਜਾਣੀ ਆਇਆ ਬੰਨਾ ਵੱਛੀ ਨੇ ਲੰਮੀ ਪੈ ਕੇ ਸੂਣਾ।
ਵਾਕਿਆ ਕੋਈ ਸ਼ੱਕ ਨਹੀਂ। ਇਹਦਾ ਜਿਹਨੇ ਫੜ ਕੇ ਕਿੱਲੇ ਦੇ ਦਸ ਦਿਨ ਬੰਨ ਲਈ ਨਾ ਭਾਊ, ਤੇ ਭਾਵੇਂ ਵੇਚਣ ਵਾਲਾ ਹੀ ਲੈ ਲੇ, ਇਹ ਵੀ ਗਰੰਟੀ ਆ, ਕੋਈ ਸ਼ੱਕ ਨਹੀਂ।
ਹਾਂ, ਵੇਚਣ ਵਾਲਾ ਲੈ ਲਿਆ, ਕੋਈ ਲੈ ਲੈ ਯਾਰ, ਪਰ ਜਿਹੜੇ ਬੰਦੇ ਨੇ ਫਾਰਮ ਚ ਪਾਉਣੀ ਵੈੜ, ਉਹਦੀਆਂ ਤਾਂ ਫਿਰ ਬਾਤਾਂ ਹੀ ਕੀ ਹੈ।
ਹਾਂ ਨਹੀਂ ਭਾਊ, ਇਹੋ ਜਿਹੀ ਗਾਂ ਨਹੀਂ ਤਿਆਰ ਹੁੰਦੀ ਛੇਤੀ, ਬੜਾ ਔਖਾ ਕੰਮ ਆ ਇਹ।
ਨਹੀਂ,
ਬਹੁਤ ਜ਼ਿਆਦਾ ਸੁੰਦਰ ਵੈੜ ਆ ਸੱਜਣੋ। ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ, ਕਿਉਂਕਿ ਵਪਾਰੀ ਨੂੰ ਤਾਂ ਗਾਂਹ ਮਿਲੀ ਹੁੰਦੀ ਤਾਂ ਉਹਨੇ ਨਫਾ ਲੈ ਕੇ ਦੇ ਦੇਣੀ ਹੁੰਦੀ ਆ।
ਨਵਾਂ ਲੈ ਕੇ ਦੇ ਦੇਣੀ ਹੁੰਦੀ ਏ। ਕਰਮਾਂ ਵਾਲੀ ਸੀਲ ਸਾਊ ਹੈ, ਭਾਵੇਂ ਮੰਜਾ ਡਾਹ ਕੇ ਤੇ ਥੱਲੇ ਬਹਿ ਜਾ ਤੇ ਥੱਲੇ ਹੀ ਸੌ ਜਾ।
ਅੱਛਾ, ਤੇਰਾ ਇਰਾਦਾ ਵੀ ਲੱਤ ਠੋਕੇ ਦੇ ਪੁੱਠਾ ਕਰਦੇ ਹਨਾ?
ਲੱਤ ਐਵੇਂ ਠੋਕੇ ਯਾਰ, ਮੇਰੀਆਂ ਮਈਆਂ ਨੀ ਲੱਤ ਠੋਕਦੀਆਂ, ਵੈੜ ਕਿਵੇਂ ਠੋਕਦੇ
ਉਹ ਜਾ ਭਰਾਵਾ, ਤੂੰ ਮੰਜਾ ਜ਼ਰੂਰੀ ਢਵਾਉਣਾ ਥੱਲੇ ਹੈਂ?
ਲੈ।
ਉਹ ਝੋਟੀ ਕਰ ਆਇਆ ਨੂੰ ਕਿਹੜਾ ਫੇਰ ਕਰਾਈਏ ਦਰਸ਼ਨ ਹੀਰੇ ਦੇ।
ਚੱਲ ਬੱਤਰੇ,
ਸੱਜਣੋ ਬੜਾ ਵੱਡਾ ਕੱਦ ਕਾਠ ਵਹਿੜ ਜਦੋਂ ਆ ਕੇ ਵੇਖੀ ਨਾ, ਤੇ ਏਡੀ ਗਾਂ ਤਾਂ ਕਿਤੇ ਕਰਮਾਂ ਵਾਲੀ ਮਸਾਂ ਹੀ ਮੱਥੇ ਲੱਗਦੀ, ਤੇ ਇਹੋ ਜਿਹੀ ਝੋਟੀ। ਭਾਊ ਦੇ ਤਿੰਨੇ ਜਾਨਵਰ ਹੀ ਇੱਕ ਤੋਂ ਇੱਕ ਟੌਪ ਆ। ਧੰਨਵਾਦ ਆ ਤੁਹਾਡਾ, ਤੁਸੀਂ ਆਪਦਾ ਟਾਈਮ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ, ਤੇ ਆ ਕੇ ਵੇਖਿਓ, ਜ਼ਰੂਰ ਪਸੰਦ ਆਉਣਗੇ ਹਨਾ ਭਾਊ? ਪਸ਼ੂ ਆਉਣਗੇ ਨਾ ਪਸੰਦ?
ਉਹਨਾਂ ਸੱਜਣਾ ਦਾ ਯਾਰ ਪਸੰਦ ਮੇਰਾ ਪਸ਼ੂ ਨਾ ਆਇਆ ਤੇ ਹੋਰ ਕਿਹਦਾ ਹੋਣਾ।
ਅੱਛਾ
ਰੇਟ ਵੀ ਆਪਣੇ ਪਸੰਦ ਵਾਲੇ ਹੁੰਦੇ ਨਾ।
ਨਹੀਂ ਠੀਕ ਆ,
ਕਈ ਸੱਜਣ ਤਾਂ ਲਿਖ ਦਿੰਦੇ ਵਿਚਾਰੇ ਵੀ ਜ਼ਿਆਦਾ, ਪਰ ਮੈਨੂੰ ਨੀ ਨਾ ਜ਼ਿਆਦਾ ਲੱਗਦਾ।
ਠੀਕ ਆ, ਓਕੇ।
ਮੈਂ ਰੋਜ਼ ਪੈਸੇ ਭਰ ਕੇ ਆਉਂਦੀਆਂ ਯਾਰ।
ਆ ਗਾਂ ਵੀ ਪੈਸੇ ਭਰੇ ਹੁੰਦੇ ਆ। ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ।